Sunanda Sharma ਦੇ ਵੱਲੋਂ ਅਮਰ ਆਡੀਓ ਮਿਊਜ਼ਿਕ ਕੰਪਨੀ ਦੇ ਮਾਲਕ ਪਿੰਕੀ ਧਾਲੀਵਾਲ ਦੇ ਉੱਪਰ ਧੋਖਾਧੜੀ ਦਾ ਇਲਜ਼ਾਮ ਲਾਉਣ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਹੁਣ ਬਹੁਤ ਸਾਰੇ ਸਿੰਗਰਸ ਜਿਹੜੇ ਨੇ ਇਸ ਮੁੱਦੇ ਦੇ ਉੱਪਰ ਆਪਣੀ ਪ੍ਰਤੀਕਿਰਿਆ ਜ਼ਾਹਿਰ ਕਰ ਰਹੇ ਨੇ ਤੇ ਦੱਸ ਰਹੇ ਨੇ ਕਿ ਕਿਵੇਂ ਮਿਊਜ਼ਿਕ ਕੰਪਨੀਆਂ ਦੇ ਵੱਲੋਂ ਉਹਨਾਂ ਦੇ ਨਾਲ ਵੀ ਐਸੀ ਧੋਖਾਧੜੀਆਂ ਹੋਈਆਂ ਨੇ। ਇੱਥੇ ਪਹਿਲਾਂ Shree Brar ਨੇ ਆਪਣਾ ਪੱਖ ਰੱਖਿਆ ਸੀ ਤੇ ਉੱਥੇ ਬਾਣੀ ਸੰਧੂ ਵੀ ਕਹਿੰਦੀ ਨਜ਼ਰ ਆਈ ਕਿ ਮੈਂ ਵੀ ਮੈਦਾਨ 'ਚ ਆਵਾਂ, ਤੇ ਹੁਣ Kaka ਨੇ ਵੀ ਆਪਣਾ ਪਰਸਪੈਕਟਿਵ ਜ਼ਾਹਿਰ ਕਰ ਦਿੱਤਾ ਹੈ। ਕਾਕੇ ਨੇ ਵੀ ਦੱਸਿਆ ਕਿ ਉਹਨਾਂ ਨੂੰ ਲੱਗਦਾ ਸੀ ਕਿ ਇਕੱਲੇ ਉਹੀ ਇਸ ਚੀਜ਼ ਦਾ ਸ਼ਿਕਾਰ। Kaka ਨੇ ਅੱਜ ਸੋਸ਼ਲ ਮੀਡੀਆ ਦੇ ਉੱਪਰ ਸਟੋਰੀ ਸਾਂਝੀ ਕੀਤੀ, ਉਹਨਾਂ ਨੇ ਲਿਖਿਆ, ਮੈਂ ਸੋਚਿਆ ਬਸ ਮੈਨੂੰ ਹੀ ਲੁੱਟਿਆ ਜਾ ਰਿਹਾ, ਹੁਣ ਪਤਾ ਲੱਗ ਰਿਹਾ ਬਈ ਕਿੰਨੇ ਲੋਕਾਂ ਦੀ ਰੋਟੀ ਖੋਹ ਰਹੇ ਨੇ, ਫੇਰ ਕਹਿੰਦੇ ਅਸੀਂ ਰੋਟੀ ਪਾਈ ਆ। ਹੱਦ ਹੈ। ਇਹ ਕੇਸ ਸਾਹਮਣੇ ਆਉਣਾ ਸ਼ੁਰੂ ਹੋਇਆ, ਹਜੇ ਬਹੁਤ ਪਰਤਾਂ ਖੁੱਲਣਗੀਆਂ। ਕਈ ਆਰਟਿਸਟ ਇਹੋ ਜਿਹੇ ਵੀ ਨੇ ਜਿਹੜੇ ਚੁੱਪ ਕਰਕੇ ਠੱਗੀ ਸਹੀ ਗਏ। ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ Kaka ਨੇ ਕਿਹਾ ਹੈ ਕਿ ਮੈਂ ਸੋਚਦਾ ਸੀ ਬਸ ਮੈਂ ਹੀ ਲੁੱਟਿਆ ਜਾ ਰਿਹਾ, ਪਰ ਹੁਣ ਪਤਾ ਚੱਲ ਰਿਹਾ ਕਿ ਕਿੰਨੇ ਲੋਕਾਂ ਦੀ ਰੋਟੀ ਖੋਹ ਲਿੱਤੀ ਗਈ ਹੈ। ਤੇ ਪਿੰਕੀ ਧਾਲੀਵਾਲ ਵੱਲੋਂ ਕੱਲ ਬਿਆਨ ਦਿੱਤਾ ਗਿਆ ਸੀ ਜਦੋਂ ਉਹਨਾਂ ਨੂੰ ਪੁਲਿਸ ਅਰੈਸਟ ਕਰਕੇ ਲੈ ਕੇ ਗਈ ਕਿ ਮੇਰਾ ਕਸੂਰ ਇੰਨਾ ਕਿ ਮੈਂ ਸੁਨੰਦਾ ਨੂੰ ਰੋਟੀ ਜੋਗਾ ਕਰਤਾ। ਤੇ ਇਸ ਬਾਬਤ ਗੱਲ ਕਰਦਿਆਂ Kaka ਨੇ ਲਿਖਿਆ, ਫੇਰ ਕਹਿੰਦੇ ਅਸੀਂ ਰੋਟੀ ਪਾਈ ਹੈ, ਹੱਦ ਹੈ। ਬਹੁਤ ਸਾਰੇ ਕੇਸਿਸ ਇਸ ਮਾਮਲੇ ਦੇ ਵਿੱਚ ਹੁਣ ਸਾਹਮਣੇ ਆ ਰਹੇ ਨੇ। ਸਿੰਗਰਸ ਜਿਹੜੇ ਨੇ ਇੱਕ ਇੱਕ ਕਰਕੇ ਉੱਠ ਰਹੇ ਨੇ ਜੋ ਕਿ ਇਸ ਮਾਮਲੇ ਦੇ ਉੱਪਰ ਆਪਣਾ ਦਰਦ ਬਿਆਨ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਠੱਗੀ ਦਾ ਸ਼ਿਕਾਰ ਕੀਤਾ ਗਿਆ ਹੈ। Kaka ਨੇ ਲਿਖਿਆ ਕਿ ਇਸ ਕੇਸ ਸਾਹਮਣੇ ਆਉਣ ਤੋਂ ਬਾਅਦ ਬਹੁਤ ਸਾਰੀਆਂ ਪਰਤਾਂ ਹੁਣ ਖੁੱਲਣਗੀਆਂ, ਬਹੁਤ ਸਾਰੇ ਐਸੇ ਆਰਟਿਸਟ ਨੇ ਜਿਹੜੇ ਚੁੱਪ ਕਰਕੇ ਹੁਣ ਵੀ ਠੱਗੀ ਸਹਿਣਗੇ। ਵੈਲ, ਤੁਹਾਨੂੰ ਦੱਸ ਦਈਏ ਕਿ Kaka ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਆਏ ਸੀ ਤੇ ਉਹਨਾਂ ਨੂੰ ਵੀ ਇੱਕ ਕੰਪਨੀ ਦੇ ਵੱਲੋਂ ਲਾਂਚ ਕੀਤਾ ਗਿਆ ਸੀਗਾ ਤੇ ਹੁਣ ਕਾਕੇ ਦੇ ਗਾਣੇ ਉਸ ਕੰਪਨੀ ਦੇ ਲੇਬਲ ਹੇਠਾਂ ਨਹੀਂ ਆਉਂਦੇ। Kaka individually as an independent artist ਲੰਮੇ ਅਰਸੇ ਤੋਂ ਕੰਮ ਕਰ ਰਹੇ ਨੇ, ਪਰ ਕਾਕੇ ਵੱਲੋਂ ਵੀ ਉਸ ਕੰਪਨੀ ਦੇ ਖਿਲਾਫ ਕੇਸ ਕੀਤਾ ਗਿਆ, ਇਸ ਬਾਰੇ ਕਦੀ ਵੀ ਉਹਨਾਂ ਨੇ ਸਾਂਝਾ ਨਹੀਂ ਕੀਤਾ। ਪਰ ਹੁਣ Kaka ਨੇ ਵੀ ਆਪਣੀ ਚੁੱਪੀ ਤੋੜ ਦਿੱਤੀ ਹੈਗੀ ਹੈ। Sunanda Sharma ਵੱਲੋਂ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ ਸੀਗਾ ਜਦੋਂ ਅੱਜ ਤੋਂ ਦੋ ਦਿਨ ਪਹਿਲਾਂ Sunanda Sharma ਨੇ ਸੀਐਮ ਭਗਵੰਤ ਮਾਨ ਅੱਗੇ ਇੱਕ ਗੁਹਾਰ ਲਾਈ ਸੀ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਨੂੰ ਕੰਮ ਵੀ ਨਹੀਂ ਕੀਤਾ ਜਾ ਰਿਹਾ। ਉਹ ਬਤੌਰ ਇੰਡੀਪੈਂਡੈਂਟ ਆਰਟਿਸਟ ਦੋ ਸਾਲਾਂ ਤੋਂ ਕੰਮ ਕਰ ਰਹੇ ਨੇ, ਲੇਕਿਨ ਉਹਨਾਂ ਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਜਾ ਰਿਹਾ ਹੈਗਾ ਤੇ ਢਾਈ ਸੌ ਕਰੋੜ ਦੀ ਠੱਗੀ ਦਾ ਮਾਮਲਾ, ਢਾਈ ਸੌ ਕਰੋੜ ਦੀ ਠੱਗੀ ਦਾ ਆਰੋਪ ਉਹਨਾਂ ਨੇ ਪਿੰਕੀ ਧਾਲੀਵਾਲ ਦੇ ਉੱਪਰ ਲਾਇਆ ਕਿ ਢਾਈ ਸੌ ਕਰੋੜ ਦਾ ਲੈਣ ਦੇਣ ਦਾ ਮਾਮਲਾ ਹੈ ਕਿ ਮੈਂ ਇੰਨੇ ਪੈਸੇ ਜਿਹੜੇ ਮਿਹਨਤ ਦੇ ਕਮਾਏ ਨੇ, ਹੱਡ ਤੋੜ ਜਿਹੜੀ ਮੈਂ ਮਿਹਨਤ ਕੀਤੀ ਹੈ, ਮੈਨੂੰ ਉਹ ਮਿਹਨਤਾਨਾ ਨਹੀਂ ਮਿਲਿਆ ਹੈਗਾ। ਤੇ ਪਿੰਕੀ ਧਾਲੀਵਾਲ ਨੂੰ ਕੱਲ ਅਰੈਸਟ ਕਰ ਲਿੱਤਾ ਗਿਆ ਸੀਗਾ ਪੰਜਾਬ ਪੁਲਿਸ ਦੇ ਵੱਲੋਂ ਤੇ ਸੀਐਮ ਭਗਵੰਤ ਮਾਨ ਦਾ ਇਸ ਮਾਮਲੇ ਦੇ ਉੱਪਰ ਆਲ ਆਫ the sudden ਬਹੁਤ ਸਟ੍ਰਿਕਟ ਐਕਸ਼ਨ ਲਿੱਤਾ ਗਿਆ, ਜਿਸ ਦੇ ਉੱਪਰ ਬਹੁਤ ਜ਼ਿਆਦਾ ਚਰਚਾ ਵੀ ਕੀਤੀ ਜਾ ਰਹੀ ਹੈਗੀ ਹੈ। ਜਿਸ ਤਰੀਕੇ ਦੇ ਨਾਲ ਸਿੰਗਰਸ ਦੇ ਨਾਲ ਭਗਵੰਤ ਮਾਨ ਖਲੋਤੇ ਨੇ, ਇਸ ਦਾ ਸਾਰੇ ਸਰਾਹਨਾ ਵੀ ਕਰ ਰਹੇ ਨੇ ਤੇ ਹੁਣ ਇੱਕ ਇੱਕ ਕਰਕੇ ਸਿੰਗਰਸ ਦਾ ਇਸ ਮਾਮਲੇ ਦੇ ਉੱਪਰ ਆਪਣਾ ਦਰਦ ਬਿਆਨ ਕਰਨਾ ਵੀ ਇੱਕ ਬਹੁਤ ਵੱਡਾ ਚਿੰਤਾਜਨਕ ਮੁੱਦਾ ਹੈਗਾ, ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਪਹਿਲਾਂ ਇਹ ਕਦੇ ਵੀ ਦੇਖਿਆ ਨਹੀਂ ਗਿਆ ਸੀ ਕਿ ਹੁਣ ਸਾਰੇ ਸਿੰਗਰਸ ਇਕੱਠੇ ਹੋ ਵੀ ਰਹੇ ਨੇ ਔਰ ਸਾਹਮਣੇ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਮਿਊਜ਼ਿਕ ਕੰਪਨੀਜ਼ ਆਰਟਿਸਟ ਨੂੰ ਸਾਈਨ ਕਰਦੀਆਂ ਨੇ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਪਰੇਸ਼ਾਨ ਕਰਦੀਆਂ ਨੇ, ਹਰਾਸ ਕਰਦੀਆਂ ਨੇ ਤੇ ਨਾਲ ਹੀ ਨਾਲ ਉਹਨਾਂ ਨੂੰ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਨਹੀਂ ਦਿੰਦੀਆਂ ਨੇ। ਕਾਕੇ ਦੇ ਵੱਲੋਂ ਵੀ ਹੁਣ ਆਪਣੀ ਇਸ ਬਿਆਨ ਨੂੰ ਜ਼ਾਹਿਰ ਕਰ ਦਿੱਤਾ ਗਿਆ ਹੈ ਕਿ ਕਾਕੇ ਦੇ ਇਸ ਸਟੇਟਮੈਂਟ ਤੋਂ ਬਾਅਦ ਕਾਕੇ ਦਾ ਸਾਥ ਵੀ ਮਾਨ ਸਰਕਾਰ ਵੱਲੋਂ ਦਿੱਤਾ ਜਾਵੇਗਾ। ਇਸ ਦੇ ਨਾਲ ਕੋਈ ਵੀ ਜੁੜੀ ਅਪਡੇਟ ਸਾਹਮਣੇ ਆਉਂਦੀ ਹੈ, ਅਸੀਂ ਤੁਹਾਨੂੰ ਨਾਲ ਦੇ ਨਾਲ ਦੱਸਾਂਗੇ। ਤੁਸੀਂ ਜੁੜ ਰਹੋ ਸਾਡੇ ਚੈਨਲ ਦੇ ਨਾਲ।